ਤੇ ਉਹ ਮੈਨੂੰ ਕਹਿੰਦਾ ਜੀ ਇੱਕ ਕਰੋੜ ਵੀਹ ਲੱਖ ਰੁਪਏ ਦੇ ਦੇ, ਨਹੀਂ ਤਾਂ ਤੈਨੂੰ ਤੇ ਤੇਰੇ ਪਰਿਵਾਰ ਨੂੰ A K forty seven ਤੋਂ ਜਾਨ ਤੋਂ ਮਾਰ ਦਾਂਗੇ। ਛੇ ਤਰੀਕ ਨੂੰ ਮੈਨੂੰ ਕਾਲ ਆਈ ਹੈ। ਛੇ ਤਰੀਕ ਨੂੰ ਦੁਪਹਿਰ ਦੇ ਤਿੰਨ ਵੱਜ ਕੇ ਕੁਛ ਮਿੰਟ 'ਤੇ ਕੋਈ ਕਾਲ ਆਈ ਹੈ ਅਤੇ ਜਿਹੜਾ ਗੈਂਗਸਟਰ ਉਹਨੇ ਆਪ ਦਾ ਨਾਮ ਰਿੰਦਾ ਦੱਸਿਆ ਸੀ। ਅਤੇ ਉਹ ਐਸ ਐਚ ਓ ਸਾਹਿਬ ਦੇ ਸਾਹਮਣੇ ਕਾਲ ਆਉਂਦੀ ਹੈ, ਉਹ ਤੋਂ ਇੱਕ ਕਹਿੰਦਾ ਕਿ ਅਸੀਂ ਆ ਰਹੇ ਤੇਰੇ ਘਰੇ ਹਮਲਾ ਕਰਨ। ਅਤੇ ਮੈਂ ਐਸ ਐਚ ਓ ਸਾਹਿਬ ਨੂੰ ਪੁੱਛਿਆ ਜੀ, ਮੈਂ ਮਿਊਟ ਕਰਕੇ, ਕਿ ਇਹ ਕੀ ਕਹਿਣਾ ਜੀ? ਐਸ ਐਚ ਓ ਸਾਹਿਬ ਕਹਿੰਦੇ ਜੀ ਕੋਈ ਨਾ, ਇਹਨੂੰ ਕਹਿ ਦੇ ਕਿ ਆ ਜਾ। ਫਿਰ ਮੈਂ ਉਹਨੂੰ ਕਹਿੰਦਾ ਜੀ ਆ ਜਾ। ਮੇਰੀ ਤਾਂ ਦੇਖੋ ਜੀ ਇਹੀ ਬੇਨਤੀ ਹੈ ਪੰਜਾਬ ਸਰਕਾਰ ਅਤੇ ਇੰਡੀਅਨ ਗੌਰਮੈਂਟ ਨੂੰ ਕਿ ਮੈਨੂੰ ਇੱਕ ਸੁਰੱਖਿਆ ਪ੍ਰਦਾਨ ਕੀਤੀ ਜਾਏ। ਹਜੇ ਤੱਕ ਨਾ ਮੈਨੂੰ ਕੋਈ ਸਿਕਿਉਰਿਟੀ ਪ੍ਰੋਵਾਈਡ ਕੀਤਾ ਗਿਆ, ਠੀਕ ਹੈ, ਨਾ ਮੈਨੂੰ ਹਜੇ ਲਾਇਸੈਂਸ, ਆਰਮ ਲਾਇਸੈਂਸ ਦਿੱਤਾ ਗਿਆ, ਨਾ ਹੀ ਹਜੇ ਤੱਕ ਈਵਨ ਐਫ ਆਈ ਆਰ ਤੱਕ ਨਹੀਂ ਲਾਂਚ ਕੀਤੀ।
ਗੈਂਗਸਟਰ ਦੇ ਵੱਲੋਂ ਆਮ ਤੌਰ ਤੇ ਅਸੀਂ ਸੁਣਦੇ ਹਾਂ ਵੀ ਜਿਵੇਂ ਧਮਕੀਆਂ ਭਰੀਆਂ ਕਾਲਾਂ ਜਾਂ ਵਾਇਸ ਨੋਟ ਆਉਂਦੇ ਨੇ, ਤੇ ਇੱਕ ਵਾਰੀ ਫਿਰ ਤੋਂ ਮੋਹਾਲੀ ਦੇ ਅ, ਜੇ ਕਹੀਏ ਨੌਜਵਾਨ ਸਿੰਗਰ ਨੂੰ ਕਾਲ ਆਉਂਦੀ ਹੈ ਰਿੰਦਾ ਦੀ, ਤੇ ਅ, ਉਹਦੇ ਵਿੱਚ ਸਿੱਧੇ ਤੌਰ ਤੇ ਧਮਕੀ ਦਿੱਤੀ ਜਾਂਦੀ ਹੈ ਵੀ ਅਸੀਂ ਗੋਲੀਆਂ ਮਾਰ ਦਾਂਗੇ, ਪਰਿਵਾਰ ਨੂੰ ਖਤਮ ਕਰ ਦਾਂਗੇ। ਅ, ਕਈ ਇਸ ਤਰ੍ਹਾਂ ਦੀ ਜੇ ਕਹੀਏ ਭੱਦੀ ਸ਼ਬਦਾਵਲੀ ਦੇ ਵਿੱਚ ਜਿੱਥੇ ਅ, ਸਿੱਧੇ ਤੌਰ ਤੇ ਧਮਕੀ ਦਿੱਤੀ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਹਾਲਾਂਕਿ ਕੋਸ਼ਿਸ਼ ਹੁਣ ਇਸ ਨੌਜਵਾਨ ਦੀ ਇਹ ਹੈ ਕਿ ਪੁਲਿਸ ਅੱਗੇ ਕਾਰਵਾਈ ਵਧਾਵੇ ਤੇ ਸੁਰੱਖਿਆ ਜਿਹੜੀ ਉਹ ਪੁਖਤਾ ਕਰੇ। ਸਾਡੇ ਨਾਲ ਨੀਰਜ ਸਾਹਨੀ ਨੇ। ਇਹ ਇਹ ਅ, ਕਦੋਂ ਦੀ ਗੱਲ ਹੈ ਇਹ ਜਿਹੜੀ ਕਾਲ ਤੁਹਾਨੂੰ ਆਈ ਹੈਗੀ, ਜਿਹੜੀ ਦਿਖਾਈ ਹੈ ਅਸੀਂ ਦਰਸ਼ਕਾਂ ਨੂੰ ਅੱਗੇ?
ਇਹ I think ਛੇ ਤਰੀਕ ਨੂੰ ਮੈਨੂੰ ਕਾਲ ਆਈ ਹੈ। ਛੇ ਤਰੀਕ ਨੂੰ ਦੁਪਹਿਰ ਦੇ ਤਿੰਨ ਵੱਜ ਕੇ ਕੁਛ ਮਿੰਟ 'ਤੇ ਕੋਈ ਕਾਲ ਆਈ ਹੈ ਅਤੇ ਜਿਹੜਾ ਗੈਂਗਸਟਰ ਉਹਨੇ ਆਪ ਦਾ ਨਾਮ ਰਿੰਦਾ ਦੱਸਿਆ ਸੀਗਾ।
ਹੂੰ
ਅਤੇ ਉਹ ਮੈਨੂੰ ਕਹਿੰਦਾ ਜੀ ਇੱਕ ਕਰੋੜ ਵੀਹ ਲੱਖ ਰੁਪਏ ਦੇ ਦੇ, ਨਹੀਂ ਤਾਂ ਤੈਨੂੰ ਅਤੇ ਤੇਰੇ ਪਰਿਵਾਰ ਨੂੰ A K forty seven ਤੋਂ ਜਾਨ ਤੋਂ ਮਾਰ ਦਾਂਗੇ। ਅਤੇ ਉਹਨੇ ਇਹ ਵੀ ਗੱਲ ਕਹੀ ਕਿ ਉਹਦੇ ਲਿੰਕ ਸਾਰੇ ਪਾਕਿਸਤਾਨ ਦੇ ਨਾਲ ਨੇ ਅਤੇ ਪਾਕਿਸਤਾਨੀ ਔਰ ਵੀ ਜਿਹੜੇ ਗਿਰੇ ਨੇ ਉਹਨਾਂ ਦੀ ਮੈਨੂੰ ਕਾਲ ਆਏਗੀ ਅਤੇ ਮੇਰੇ ਘਰ ਨੂੰ ਉਡਾ ਦੇਣਗੇ।
ਹੂੰ
ਫਿਰ ਇਹ ਕੰਪਲੇਂਟ ਲੈ ਕੇ ਮੈਂ ਇੱਕ ਫਿਰ ਥਾਣਾ ਸੁਖਬੀਰ ਜੀ ਦੇ ਕੋਲ ਜਾਂਦਾ, ਐਸ ਐਚ ਓ ਸਾਹਿਬ ਦੇ ਕੋਲ, ਅਤੇ ਲਗਭਗ ਅੱਠ ਵੱਜ ਗਏ ਸੀਗੇ ਜੀ। ਅੱਠ ਵਜੇ ਦੇ ਆਸ-ਪਾਸ ਫਿਰ, ਹਾਂਜੀ, ਸ਼ਾਮ ਨੂੰ ਰਾ ਸ਼ਾਮ ਨੂੰ ਅੱਠ ਵਜੇ ਦੇ ਆਸ-ਪਾਸ ਫਿਰ ਉਹਨਾਂ ਦੀ ਕੋਲ ਆਉਂਦੀ ਹੈ, ਉਹਦੀ ਕੋਲ ਆਉਂਦੀ ਹੈ ਗੈਂਗਸਟਰ ਦੀ, ਰਿੰਦੇ ਦੀ।
ਸ਼ਾਮ ਨੂੰ? ਦੁਬਾਰੇ ਫੇਰ ਆਉਂਦੀ ਹੈਗੀ?
ਫੇਰ ਆਉਂਦੀ ਹੈ ਐਸ ਐਚ ਓ ਸਾਹਿਬ ਦੇ ਸਾਹਮਣੇ, ਅਤੇ ਉਹ ਐਸ ਐਚ ਓ ਸਾਹਿਬ ਦੇ ਸਾਹਮਣੇ ਕੋਲ ਆਉਂਦੀ ਹੈ, ਉਹ ਤੋਂ ਇੱਕ ਕਹਿੰਦਾ ਕਿ ਅਸੀਂ ਆ ਰਹੇ ਤੇਰੇ ਘਰੇ ਹਮਲਾ ਕਰਨ।
ਹੂੰ
ਅਤੇ ਮੈਂ ਐਸ ਐਚ ਓ ਸਾਹਿਬ ਨੂੰ ਪੁੱਛਿਆ ਜੀ, ਮੈਂ ਮਿਊਟ ਕਰਕੇ, ਕਿ ਇਹ ਕੀ ਕਹਿਣਾ ਜੀ? ਐਸ ਐਚ ਓ ਸਾਹਿਬ ਕਹਿੰਦੇ ਜੀ ਕੋਈ ਨਾ, ਇਹਨੂੰ ਕਹਿ ਦੇ ਕਿ ਆ ਜਾ। ਫਿਰ ਮੈਂ ਉਹਨੂੰ ਕਹਿੰਦਾ ਜੀ ਆ ਜਾ। ਅਤੇ ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ ਅਤੇ ਹਜੇ ਤੱਕ ਮੇਰੀ ਤਾਂ ਦੇਖੋ ਜੀ ਇਹੀ ਬੇਨਤੀ ਹੈ ਪੰਜਾਬ ਸਰਕਾਰ ਅਤੇ ਇੰਡੀਅਨ ਗੌਰਮੈਂਟ ਨੂੰ ਕਿ ਮੈਨੂੰ ਇੱਕ ਸੁਰੱਖਿਆ ਪ੍ਰਦਾਨ ਕੀਤੀ ਜਾਏ, ਠੀਕ ਹੈ। ਮੈਂ ਇਹ ਸਵਾਲ ਐਸ ਪੀ ਸਾਹਿਬ ਦੇ ਕੋਲ ਵੀ ਕੀਤਾ ਜੀ ਕਿ ਜੇ ਮੈਂ ਮੈਨੂੰ ਮਾਰ ਦਿੱਤਾ ਜਾਏ, ਮੈਨੂੰ ਧਮਕੀ ਆਈ ਹੈ, ਮੈਂ ਵੀਡੀਓ ਪ੍ਰੂਫ ਦਿਖਾ ਰਿਹਾ ਤੁਹਾਨੂੰ, ਹਜੇ ਤੱਕ ਨਾ ਮੈਨੂੰ ਕੋਈ ਸਿਕਿਉਰਿਟੀ ਪ੍ਰੋਵਾਈਡ ਕੀਤਾ ਗਿਆ, ਠੀਕ ਹੈ, ਨਾ ਮੈਨੂੰ ਹਜੇ ਲਾਇਸੈਂਸ, ਆਰਮ ਲਾਇਸੈਂਸ ਦਿੱਤਾ ਗਿਆ, ਨਾ ਹੀ ਹਜੇ ਤੱਕ even that F I R ਤੱਕ ਨਹੀਂ ਲਾਂਚ ਕੀਤੀ ਗਈ ਸਰ।
ਹੂੰ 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 ਪਰ ਇਹਦੇ ਚ ਅ, ਦੇਖੀਏ ਵੀਰੇ, ਤੁਸੀਂ ਦਿਖਾਇਆ ਵੀ ਏਡੀਸੀ ਦਾ ਨੰਬਰ ਲੱਗਿਆ, ਤੁਸੀਂ ਉੱਥੇ ਰਿਸੀਵ ਕਰਵਾਈ ਹੈ, ਪੁਲਿਸ ਨੇ ਨਹੀਂ ਕਿਤੇ ਰਿਸੀਵਿੰਗ ਦਿੱਤੀ ਹੈਗੀ ਤੁਹਾਨੂੰ?
ਜੀ ਜੀ ਸਰ, ਮੈਂ ਰਿਸੀਵਿੰਗ ਲੈਣ ਗਿਆ ਸੀ ਅਤੇ ਜਦ ਲੈਣ ਗਿਆ ਤਾਂ ਉਹਨਾਂ ਨੇ ਇੱਕ ਮੈਨੂੰ ਡਾਇਰੀ ਨੰਬਰ ਲਿਖ ਕੇ ਦਿੱਤਾ ਸੀਗਾ ਅਤੇ ਉਹ ਡਾਇਰੀ ਨੰਬਰ ਮੇਰੇ ਇੱਕ ਕੈਮਰੇ ਦੇ ਵਿੱਚ ਰਿਕਾਰਡ ਹੈ ਕਿ ਉਹ ਡਾਇਰੀ ਨੰਬਰ ਕੀ ਹੈ, ਬਟ ਮੈਨੂੰ ਨਹੀਂ ਲੱਗਦਾ ਹਜੇ ਇੱਕ ਫੇਸ ਥਾਣੇ ਵਾਲਿਆਂ ਨੇ ਉਹ ਡਾਇਰੀ ਕੀਤੀ ਵੀ ਹੋਣੀ।
ਹੂੰ ਹੂੰ ਪਰ ਇਹ ਪਹਿਲਾਂ ਵੀ ਆਈ ਹੈ ਕਦੇ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਜਾਂ ਫਸਟ ਟਾਈਮ ਹੈ ਇਹ ਜਦੋਂ ਇਹਦਾ ਰਿੰਦੇ ਦੀ ਧਮਕੀ ਆਉਂਦੀ ਹੈ?
ਨਹੀਂ ਸਰ, ਇਹ ਇਹ ਸਰ ਮੇਰੇ ਕੋਲ ਫਸਟ ਟਾਈਮ ਹੀ ਆਈ ਹੈ।
ਵੈਸੇ ਇਹ ਜਦੋਂ ਅ, ਕਿਉਂਕਿ ਆਮ ਤੌਰ ਤੇ ਹੁੰਦਾ ਇਹ ਹੈ ਵੀ ਇਹਨਾਂ ਦੇ ਪੁਰਾਣੀਆਂ ਫੋਟੋਆਂ ਜਾਂ ਪੁਰਾਣੇ ਚਿਹਰੇ ਅ, ਪੁਲਿਸ ਦੇ ਕੋਲੇ ਨੇਗੇ। ਜੇ ਅ, ਰਿੰਦੇ ਹੋਰਾਂ ਦੀ ਗੱਲ ਕਰੀਏ, ਕੁਝ ਦਿਨ ਪਹਿਲਾਂ ਵੀ ਟੈਰਰਿਸਟ ਮੋਡਿਊਲ ਫੜਿਆ, ਉਹਦੇ 'ਚ ਵੀ ਰਿੰਦੇ ਦਾ ਨਾਂ ਆਇਆ।
ਹਾਂਜੀ ਹਾਂਜੀ
ਇਹ ਉਹਨਾਂ ਨੇ ਪੁਸ਼ਟੀ ਕਰੀ ਵੀ ਜਿਹੜਾ ਬੰਦਾ ਵੀਡੀਓ ਤੇ ਧਮਕੀ ਦੇ ਰਿਹਾ ਵੀ ਰਿੰਦਾ ਹੀ ਹੈਗਾ ਇਹ?
ਸਰ, ਇਹ ਤਾਂ ਉਹੀ ਜਾਣਦੇ ਨੇ ਜੀ ਕਿ ਮਤਲਬ ਉਹਨਾਂ ਨੇ ਪੁਸ਼ਟੀ ਕੀਤੀ ਹੈ ਰਿੰਦਾ ਹੈ ਜਾਂ ਕੋਈ ਹੋਰ ਹੈ, ਇਹ ਪੁਲਿਸ ਆਫੀਸਰਸ ਹੀ ਜਾਣਦੇ ਨੇ।
ਹੂੰ ਪਰ ਇਹਨੇ ਆਪਦਾ ਆਪਦੀ ਪਹਿਚਾਣ ਇਹੀ ਦੱਸੀ ਹੈ।
ਬਟ ਉਹਦੇ ਵਿੱਚ ਹਾਂ, ਆਪ ਦੀ ਪਹਿਚਾਣ ਇਹਨੇ ਰਿੰਦਾ ਨਾਮ ਤੋਂ ਦੱਸੀ ਹੈ ਜੀ।
ਕੋਈ ਹੋਰ ਥੋੜੀ ਕਿਸੇ ਨਾਲ ਕੋਈ ਲਾਗ ਡਾਟ ਜਾਂ ਹੋਰ ਉਸ ਕਰਕੇ ਆ, ਜਾਂ ਆਮ ਜ਼ਿੰਦਗੀ ਦੇ ਵਿੱਚ ਚੱਲਦੇ ਇੱਕੋ ਲਖਤ ਕਾਲ ਆਉਂਦੀ ਹੈ ਤੇ ਸਵਾ ਕਰੋੜ ਰੁਪਈਆ ਮੰਗ ਲਾਂਗੇ?
ਸਰ, ਇਹ ਤਾਂ ਇੱਕੋ ਲਗਤੀ ਕੋਲ ਆਈ ਹੈ ਜੀ ਅਤੇ ਬਾਕੀ ਇੱਕੋ ਲਖਤ ਕੋਲ ਆਈ ਹੈ ਅਤੇ ਅਸੀਂ, ਮੈਂ ਅਤੇ ਮੇਰਾ ਸਾਰਾ ਪਰਿਵਾਰ ਡਰੇ ਹੋਏ ਹਾਂ ਅਤੇ ਅਸੀਂ ਤਾਂ ਕਿੰਨੀ ਵਾਰੀ ਮਤਲਬ ਐਸ ਐਚ ਓ ਸਾਹਿਬ ਕੋਲ ਚਲੇ ਗਏ, ਐਸ ਪੀ ਸਾਹਿਬ ਕੋਲ ਚਲੇ ਗਏ, ਏ ਡੀ ਸੀ ਸਾਹਿਬ ਕੋਲ ਚਲੇ ਗਏ ਜੀ, ਹੈ ਨਾ।
ਹੂੰ ਹੂੰ
ਅਤੇ ਅਸੀਂ ਤਾਂ ਸਾਰੀ ਫੈਮਿਲੀ ਹਜੇ ਘਰੇ ਵੜੀ ਹੋਈ ਹੈ, ਅਸੀਂ ਘ ਡਰ ਤੋਂ ਮਾ ਮਾਰੇ ਥੱਲੇ ਵੀ ਨਹੀਂ ਜਾ ਰਹੇ।
ਹੂੰ ਪਰ ਇਹਦੇ 'ਚ ਅ, ਜੇ ਦੇਖੀਏ ਅ, ਜਦੋਂ ਦਾ ਇਹ ਆਇਆ ਅ, ਇਹ ਉਸੇ ਦਿਨ ਦੋ ਕਾਲ ਆਈਆਂ ਜਾਂ ਦੁਬਾਰੇ ਕੋਈ ਰਿਪੀਟ, ਕੋਈ ਵਾਇਸ ਨੋਟ ਜਾਂ ਵੈਸੇ ਮੈਸੇਜ, ਕੋਈ ਇਸ ਤਰ੍ਹਾਂ ਦੀ ਕੋਈ ਆਈ ਦੁਬਾਰੇ?
ਨਹੀਂ ਸਰ, ਉਸੇ ਦਿਨ ਆਈ ਹੈ। ਮੈਨੂੰ ਤਿੰਨ ਕਾਲਾਂ ਆਈਆਂ। ਇੱਕ ਕਾਲ ਆਉਂਦੀ ਹੈ ਜੀ, ਇੱਕ ਨਹੀਂ ਨਹੀਂ ਬੈਕ, ਇੱਕ ਵੋਇਸ ਕਾਲ ਆਉਂਦੀ ਹੈ, ਉਸ ਤੋਂ ਬਾਅਦ ਆਉਂਦੀ ਹੈ ਜੀ ਵੀਡੀਓ ਕਾਲ, ਉਸ ਤੋਂ ਬਾਅਦ ਆਉਂਦੀ ਹੈ ਜੀ ਅੱਠ ਵਜੇ, ਅੱਜ ਅੱਠ ਵੱਜ ਕੇ ਲਗਭਗ ਕੁਛ ਮਿੰਟ ਹੋ ਰਿਹਾ ਹੋਏਗਾ, ਐਸ ਐਚ ਓ ਸਾਹਿਬ ਦੇ ਸਾਹਮਣੇ ਇੱਕ ਉਹ ਤਿੰਨ ਕਾਲਾਂ ਆਉਂਦੀਆਂ ਜੀ।
ਅੱਛਾ, ਬੈਕ ਟੂ ਬੈਕ ਆਉਂਦੀਆਂ ਨੇ। ਹੂੰ ਤੇ ਇਹਦੇ 'ਚ ਅ, ਜੇ ਦੇਖੀਏ ਅ, ਜਿਵੇਂ ਤੁਸੀਂ ਕਿਹਾ, ਉਹ ਤਾਂ ਜ਼ਾਹਿਰ ਜੀ ਗੱਲ ਹੈ, ਜਦੋਂ ਇਸ ਤਰ੍ਹਾਂ ਦੀ ਕੋਈ ਥ੍ਰੈਟ ਕਾਲ ਆਊ ਜਿਹਦੇ 'ਚ ਸਿੱਧੀ ਅ, ਧਮਕੀਆਂ ਦਿੱਤੀਆਂ ਉਹਨਾਂ ਨੇ ਵੀ ਅਸੀਂ ਉਡਾ ਦਾਂਗੇ, ਮਾਰ ਦਾਂਗੇ ਅਤੇ ਬੜਾ ਐਗਰੈਸਿਵ ਮੋਡ ਦੇ ਵਿੱਚ ਉਹ ਉਹ- ਉਹ ਦੇਖਿਆ। ਅ, ਤੁਹਾਡੀ ਖੈਰ ਜ਼ਿੰਦਗੀ ਦੇਖੀਏ ਆਮ ਸੋਸ਼ਲ ਮੀਡੀਆ ਜਾਂ ਅ, ਗਾਣਿਆਂ ਦੇ ਨਾਲ ਜੁੜੀ ਹੈ, ਅ, ਉਹਦੇ ਕਰਕੇ ਇਹ ਅ, ਉਹ ਕਰਿਆ ਜਾਂ ਉਹਨਾਂ ਨੇ ਕੋਈ ਅ, ਜਾਂ ਕਹਿਣ ਦਾ ਮਤਲਬ ਵੀ ਪੈਸੇ ਜਦੋਂ ਮੰਗਦੇ ਆ ਮੰਗਦੇ ਨੇ ਆਮ ਤੌਰ ਤੇ ਗੈਂਗਸਟਰ ਕਿਸੇ ਗੱਲ ਕਰਕੇ ਮੰਗਦੇ ਨੇਗੇ, ਤੇ ਉਹਨਾਂ ਨੇ ਪੈਸੇ ਅ, ਸਿਰਫ ਸਿੱਧੇ ਤੌਰ ਤੇ ਪੈਸੇ ਮੰਗੇ, ਕੋਈ ਕਾਰਨ ਨਹੀਂ, ਕੋਈ ਉਹ ਨਹੀਂ ਹੈਗਾ ਵੀ ਕਿਉਂ ਮੰਗਣੇ ਨੇ?
ਜੀ ਜੀ। ਨਹੀਂ ਨਹੀਂ, ਇਹ ਤਾਂ ਉਹੀ ਜਾਣਦੇ ਨੇ, ਮੈਨੂੰ ਤਾਂ ਸਿੱਧਾ ਹੀ ਉਹਨੇ ਫਿਰੌਤੀ ਮੰਗੀ ਹੈ ਇੱਕ ਕਰੋੜ ਵੀਹ ਲੱਖ ਰੁਪਏ ਦੀ।
ਹੂੰ।
ਹਾਂਜੀ।
ਖੈਰ ਦੇਖੀਏ ਤਾਂ ਅ, ਅ, ਪੁਲਿਸ ਕੋਲੇ ਕਹਿੰਦੇ ਕਿ ਅਸੀਂ ਆਪਦੇ ਕੋਲੋਂ ਤਾਂ ਸ਼ਿਕਾਇਤ ਦਿੱਤੀ ਹੈ ਤੇ ਉਦੋਂ ਬਾਅਦ ਦੇ ਵਿੱਚ ਐਡਮਿਨਿਸਟ੍ਰੇਸ਼ਨ ਤੌਰ ਦੇ ਤੇ ਵੀ, ਯਾਨੀ ਕਿ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਵੀ ਸ਼ਿਕਾਇਤ ਅਸੀਂ ਦਿੱਤੀ ਹੈਗੀ। ਹਾਲਾਂਕਿ ਪੁਲਿਸ ਇਹ ਤੇ ਕੀ ਐਕਸ਼ਨ ਲੈਂਦੀ ਹੈ, ਕੀ ਇਹ ਤੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ, ਪਰ ਇਹ ਜ਼ਰੂਰ ਹੈ ਵੀ ਲਾਜ਼ਮੀ ਗੱਲ ਹੈ ਕਿ ਜਦੋਂ ਵੀ ਫੋਨ ਇਸ ਤਰ੍ਹਾਂ ਦੇ ਨਾਲ ਕਿਸੇ ਟੈਰਰਿਸਟ ਮੋਡਿਊਲ ਦੀ ਆਵੇ ਤਾਂ ਉਦੋਂ ਬਾਅਦ ਪਰਿਵਾਰ ਵਾਸਤੇ ਡਰ ਦਾ ਮਾਹੌਲ ਹੈ। ਖੈਰ ਸੁਰੱਖਿਆ ਦੀ ਇਹ ਗੱਲ ਮੰਗ ਕਰ ਰਹੇ ਨੇ ਕਿ ਆਖਰ ਅ, ਸਾਡੀ ਜ਼ਿੰਦਗੀ ਹੈ ਜਿਹੜੀ ਉਹ ਸਿਕਿਉਰ ਕੀਤੀ ਜਾਵੇ, ਕਿਉਂਕਿ ਅਜਿਹੇ ਹਾਲਾਤਾਂ ਦੇ ਵਿੱਚ ਨਾ ਤਾਂ ਕਿਤੇ ਬਾਹਰ ਅ, ਅ, ਬਾਹਰ ਜਾ ਸਕਦੇ ਹਾਂ ਤੇ ਨਾ ਹੀ ਕਿਸੇ ਨੂੰ ਮਿਲਣਾ ਕੋਈ ਬਹੁਤਾ ਮੁਨਾਸਬ ਹੈ, ਕਿਉਂਕਿ ਆਪਣੇ ਤੌਰ ਦੇ ਉੱਤੇ ਜਿਹੜਾ ਬੰਦਾ ਅ, ਕਿਤੇ ਨਾ ਕਿਤੇ ਆਪਦੇ ਆਪ ਨੂੰ ਸਿਕਿਉਰ ਰੱਖਣ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਵਿੱਚ ਦੀ ਇਹ ਆਪਦੇ ਤੌਰ ਦੇ ਉੱਤੇ ਸਿਕਿਉਰਿਟੀ ਮੈਜ਼ਰ ਲੈ ਰਹੇ ਨੇ। ਪਰ ਅ, ਪ੍ਰਸ਼ਾਸਨ ਕੀ ਕਰਦਾ ਤੇ ਪੁਲਿਸ ਆਖਰ ਅੱਗੇ ਕੀ ਕਦਮ ਚੱਕਦੀ ਹੈ, ਖੈਰ ਇਹਨੂੰ ਲੈ ਕੇ ਕਹਿੰਦੇ ਸਾਨੂੰ ਹਜੇ ਆਪ ਨੂੰ ਇੰਤਜ਼ਾਰ ਹੈ। ਵੀਡੀਓ ਜਰਨਲਿਸਟ ਜਗਦੀਸ਼ ਦਰਾ, ਸਮੀਤ ਸਿੰਘ, Rozana Spokesman ਟੀਵੀ, ਮੋਹਾਲੀ।